ਇੱਕ ਸਿੱਖ ਸਿੰਘਣੀ ਨੂੰ ਨਾਲ ਲੈ ਕੇ ਇੱਕ ਗੁਫਾ 'ਚ ਪਰਿਵਾਰ ਨਾਲ ਰਹਿ ਰਿਹਾ ਵਾ। ਜੰਗਲਾਂ 'ਚ ਰਹਿਣਾ ਪੈ ਰਿਹਾ ਕਿਉਂਕਿ ਉਹਨਾਂ ਨੂੰ ਪਿੰਡਾਂ 'ਚ ਰਹਿਣ ਦੀ ਇਜਾਜ਼ਤ ਨਹੀਂ। ਬੱਚਾ ਪਾਠ ਕਰ ਦਿੱਤਾ ਕਰਦਾ, ਉਹਦਾ ਕਤਲ ਕਰ ਦਿੱਤਾ ਜਾਂਦਾ। ਸਿੰਘ ਹੱਥ 'ਚ ਕੜਾ ਪਾ ਕੇ ਘੁੰਮਦਾ, ਉਹਦੇ ਗੁੱਟ ਵੱਢ ਦਿੱਤੇ ਜਾਂਦੇ। ਜੇ ਉਹ ਗੁਰੂ ਦਾ ਸਿੱਖ ਆਪਣੇ ਆਪ ਨੂੰ ਕਹਾਉਂਦਾ, ਉਹਦਾ ਸਿਰ ਧੜ ਨਾਲੋਂ ਵੱਖਰਾ ਕਰ ਦਿੱਤਾ ਜਾਂਦਾ। ਉਹ ਜੰਗਲਾਂ 'ਚ ਆ ਗਏ ਆਪਣੀ ਹੋਂਦ ਬਚਾਉਣ ਲਈ। ਤਾਂ ਤੁਸੀਂ ਇਹ ਕਿਹਾ ਕਰੋ ਅਸੀਂ ਉਹਨਾਂ ਦੇ ਵਾਰਸ ਹਾਂ, ਉਹਨਾਂ ਹੋਂਦ ਨਾ ਬਚਾਈ ਹੁੰਦੀ ਸਾਡਾ ਬੀ ਨਾਸ ਹੋ ਜਾਣਾ ਸੀ। ਜੇ ਅੱਜ ਪੋਤਾ ਹੈ ਤੇ ਦਾਦਾ ਸੀ ਤੇ ਪੋਤਾ ਹੈਗਾ ਨਾ, ਜੇ ਪਿਓ ਸੀ ਤੇ ਪੁੱਤ ਹੈ ਨਾ, ਜੇ ਉਹ ਸੀਗੇ ਤੇ ਸਾਡੀ ਹੋਂਦ ਹੈ ਨਾ, ਇਦੋਂ ਬਿਨਾਂ ਸਾਡੀ ਹੋਂਦ ਵੀ ਕਾਹਦੀ ਸੀ? ਉਹ ਗੁਫਾ 'ਚ ਨੇ ਤੇ ਰਾਤ ਨੂੰ ਇੱਕ ਮੁਸਾਫਰ ਆਉਂਦਾ। ਉਹ ਕਹਿੰਦੇ ਮੇਰੇ ਅੰਦਰ ਇਹ ਸਵਾਲ ਤਾਂ ਆਇਆ ਸੀ ਕਿ ਜਦੋਂ ਗੁਰੂ ਮਹਾਰਾਜ ਤੋਂ ਕੁਝ ਮੰਗਣਾ ਹੁੰਦਾ ਸਿੱਧਾ ਹੀ ਕਿਉਂ ਨਹੀਂ ਮੰਗ ਲੈਂਦੇ, ਮਹਾਰਾਜ ਉਹ ਦੇ ਦੇ, ਆਹ ਦੇ ਦੇ, ਆਹ ਮੂਹਰੇ ਪੰਜ ਪਹਿਰੇ ਅਰਦਾਸ ਜੀ ਕਿਉਂ ਪੜ੍ਹਨੇ ਪੈਂਦੇ ਆ ਕਿ ਪ੍ਰਿਤਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ। ਇਹ ਕਿਉਂ ਪੜ੍ਹਨਾ ਪੈਂਦਾ ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਸਿੱਧੇ ਹੀ ਕਿਉਂ ਨਹੀਂ ਜਾ ਕੇ ਮਹਾਰਾਜ ਨੂੰ ਕਹਿ ਦਿੰਦੇ ਵੀ ਸਤਿਗੁਰੂ ਆਹ ਦਾਤ ਦੀ ਲੋੜ ਹੈ ਸਾਡੀ ਝੋਲੀ ਪਾਓ। ਵਿੱਚ ਇੰਨੀ ਸਪੇਸ ਕਿਉਂ, ਇੰਨੀਆਂ ਤੁਕਾਂ ਕਿਉਂ? ਉਹਨਾਂ ਨੇ ਇਸ ਗੱਲ ਦਾ ਜਵਾਬ ਦਿੱਤਾ ਸੀ ਅਰਦਾਸ ਦੇ ਰੂਪ 'ਚ। ਉਹ ਕਹਿੰਦੇ ਗੁਫਾ 'ਚ ਸਿੰਘ ਸਿੰਘਣੀ ਤੇ ਕੋਈ ਮੁਸਾਫਰ ਆਵਾਜ਼ ਦਿੰਦਾ ਹੈ ਕਿ ਸਰਦੀ ਹੈ, ਮੌਸਮ ਖਰਾਬ ਹੈ, ਜਾਨਵਰ ਮਾਰ ਦੇਣਗੇ, ਮੈਨੂੰ ਅੰਦਰ ਆਉਣ ਦਿੱਤਾ ਜਾਏ। ਤੇ ਉਹ ਆਪਣਾ ਨਾਂ ਲੈ ਕੇ ਆਪਣੇ ਬਾਰੇ ਦੱਸਦਾ ਹੈ, ਨਾਂ ਤੋਂ ਪਤਾ ਲੱਗਦਾ ਵੀ ਉਹ ਬੰਦਾ ਮੁਸਲਮਾਨ ਹੈ। ਹੁਣ ਜਿਹੜਾ ਰਾਜ ਭਾਗ 'ਚ ਜਿਹੜੀ ਗਹਿਮਾ ਗਹਿਮੀ ਚੱਲ ਰਹੀ ਸੀ ਕਿ ਮੁਗਲੀਆ ਸਲਤਨਤ ਸੀ ਤੇ ਜਿੰਨੇ ਮੁਗਲ ਸੀ ਉਹ ਸਿੱਖਾਂ ਦੇ ਉਸ ਵੇਲੇ ਵੈਰੀ ਸੀ ਉਦੋਂ ਦੇ। ਫਿਰ ਅਸੀਂ ਮਜ਼ਹਬਾਂ ਤੋਂ, ਜਾਤਾਂ ਤੋਂ ਉੱਪਰ ਉੱਠ ਕੇ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਨੀ। ਉਹ ਪਿਆਸੇ ਸੀ ਖੂਨ ਦੇ। ਸਿੱਖ ਨੇ ਆਖਿਆ ਕਿ ਤੂੰ ਅੰਦਰ ਨਹੀਂ ਆ ਸਕਦਾ, ਤੇਰਾ ਤੇ ਮੇਰਾ ਇਸ ਵੇਲੇ ਮਾਹੌਲ ਕੀ ਬਣਿਆ ਤੈਨੂੰ ਵੀ ਪਤਾ ਮੈਨੂੰ ਵੀ ਪਤਾ, ਤੁਸੀਂ ਦੁਸ਼ਮਣ ਹੀ ਹੋ ਸਾਰੇ, ਸਾਡੇ ਖੂਨ ਦੇ ਪਿਆਸੇ ਹੋ। ਉਹ ਕਹਿੰਦਾ ਜੇ ਤੁਸੀਂ ਅੰਦਰ ਨਾ ਆਉਣ, ਉਹਨੇ ਆਖਿਆ ਜੇ ਅੰਦਰ ਆਇਆ ਤੇ ਤੈਨੂੰ ਮਾਰ ਦਿਆਂਗਾ ਮੈਂ। ਉਹਨੇ ਆਖਿਆ ਉਹ ਸਿੱਖਾ ਜੇ ਤੂੰ ਨਾ ਮਾਰਿਆ ਬਾਹਰੋਂ ਜਾਨਵਰ ਮਾਰ ਦੇਣਗੇ, ਅੰਦਰ ਆ ਲੈਣ ਦੇ। ਸਮਾਂ ਵੀ ਬੜਾ ਔਖਾ ਹੈ, ਜਾਨਵਰ ਵੀ ਆਸੇ-ਪਾਸੇ ਨੇ, ਕੜਕਮੀ ਠੰਡ ਹੈ, ਕਾਲੀ ਬੋਲੀ ਰਾਤ ਹੈ। ਉਹਨੇ ਅਗਲੀ ਗੱਲ ਆਖੀ, ਕਹਿੰਦਾ ਗੁਰੂ ਨਾਨਕ ਦੇ ਦਰ ਦਾ ਵਾਸਤਾ, ਮੈਨੂੰ ਅੰਦਰ ਆ ਲੈਣ ਦੇ।
ਜਦੋਂ ਉਹਨੇ ਗੁਰੂ ਨਾਨਕ ਸਾਹਿਬ ਦਾ ਨਾਂ ਲਿਆ ਨਾ, ਤੇ ਉਹਨੇ ਸਿੱਖ ਨੇ ਆਖਿਆ ਆ ਜਾ ਅੰਦਰ, ਆ ਜਾ, ਲੰਘਿਆ ਅੰਦਰ। ਉਹਨੂੰ ਪਤਾ ਲੱਗ ਗਿਆ ਵੀ ਇਹ ਉਹ ਮੁਸਲਮਾਨ ਨਹੀਂ ਹੈ ਜਿੱਦਾਂ ਦੇ ਸਾਡੇ ਨਾਲ ਜੰਗਾਂ 'ਚ ਲੜ ਰਹੇ ਨੇ, ਸੰਘਰਸ਼ ਕਰ ਰਹੇ ਨੇ। ਸਾਰੀ ਰਾਤ ਉਹ ਮੁਸਲਮਾਨ ਗੱਲਾਂ ਕਰਦਾ ਰਿਹਾ ਉਸ ਸਿੱਖ ਨਾਲ, ਬੜੀ ਸੋਹਣੀ ਸਾਂਝ ਬਣ ਗਈ। ਜਾਂਦਾ ਹੋਇਆ ਉਹ ਸ਼ੁਕਰਾਨਾ ਕਰਕੇ ਗਿਆ ਵੀ ਬਹੁਤ ਧੰਨਵਾਦ, ਤੁਸੀਂ ਮੇਰੀ ਸੇਵਾ ਕੀਤੀ, ਟਹਿਲ ਪਾਣੀ ਕੀਤਾ, ਮੇਰੀ ਜਾਨ ਬਚਾਈ। ਕਹਿੰਦੇ ਮੈਂ ਉਸ ਘਟਨਾ ਤੋਂ ਇੱਕ ਗੁਰਸਿੱਖ ਵਿਦਵਾਨ ਨੇ ਤੱਤ ਕੱਢਿਆ, ਉਹਨਾਂ ਦਾ ਨਾਮ ਸਰਦਾਰ ਮੋਹਨ ਸਿੰਘ ਕਰਕੇ ਆਇਆ ਇਤਿਹਾਸ ਵਿੱਚ। ਉਹ ਕਹਿੰਦੇ ਅਸੀਂ ਸਾਰੇ ਹੀ ਗੁਨਾਹਾਂ ਤੇ ਪਾਪਾਂ ਨਾਲ ਭਰੇ ਹੋਏ ਹਾਂ, ਸਾਨੂੰ ਗੁਰੂ ਦੇ ਦਰ 'ਚ ਥਾਂ ਮਿਲ ਜਾਏ, ਅਸੀਂ ਦਰਗਾਹ 'ਚ ਪਹੁੰਚ ਜਾਈਏ, ਗੁਰੂ ਦੇ ਚਰਨਾਂ 'ਚ ਪਹੁੰਚ ਜਾਈਏ। ਇਸ ਕਰਕੇ ਸਾਰਿਆਂ ਨੂੰ ਗੁਰੂ ਨਾਨਕ ਦੇ ਰੂਪ ਵਿੱਚ ਗੁਰੂ ਦਾ ਵਾਸਤਾ ਪਾਉਣਾ ਪੈਂਦਾ ਹੈ। ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਮਹਾਰਾਜ, ਸਾਨੂੰ ਅੱਗੇ ਲੰਘ ਆਉਣ ਦਿਓ, ਅਸੀਂ ਪਾਪੀ ਹਾਂ। ਜਿਵੇਂ ਉਹ ਮੁਸਲਮਾਨ ਵੀਰ ਗੁਰੂ ਨਾਨਕ ਸਾਹਿਬ ਦਾ ਵਾਸਤਾ ਪਾ ਕੇ ਗੁਫਾ 'ਚ ਗਿਆ ਨਾ, ਆਪਾਂ ਸਾਰੇ ਗੁਨਾਹਗਾਰ, ਸਾਰੇ ਪਾਪੀ ਦਸ ਗਹਿ ਗੁਰੂ ਸਾਹਿਬਾਨਾਂ ਦੇ ਚਰਨਾਂ 'ਚ ਅਰਦਾਸ ਕਰਕੇ ਥਾਂ ਮੰਗਦੇ ਹਾਂ ਕਿ ਮਾਲਕਾ ਅਸੀਂ ਜੀਵਨ ਦੇ ਭੁੱਲੇ ਭਟਕੇ ਮੁਸਾਫਰ ਹਾਂ, ਭਟਕ ਰਹੇ ਹਾਂ, ਅਸੀਂ ਰਸਤੇ ਤੋਂ ਖੁੰਝੇ ਹੋਏ ਹਾਂ, ਅਸੀਂ ਆਪਣੇ ਅਸਲੇ ਤੋਂ ਦੂਰ ਹੋ ਚੁੱਕੇ ਹਾਂ, ਅਸੀਂ ਆਪਣੇ ਜੀਵਨ ਦੀ ਬਾਜੀ ਹਾਰ ਕੇ ਸੰਸਾਰ ਤੋਂ ਨਾ ਜਾਈਏ। ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਆਪਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਓ ਸਾਨੂੰ ਆਪਣੇ ਚਰਨਾਂ ਵਿੱਚ ਥਾਂ ਦਿਓ, ਸਾਨੂੰ ਆਪਣੇ ਚਰਨਾਂ ਨਾਲ ਜੋੜੋ। ਇਸ ਕਰਕੇ ਅਰਦਾਸ ਵਿੱਚ ਆਪਾਂ ਪੰਜਾਂ ਪਿਆਰਿਆਂ ਸਿੰਘਾਂ ਸ਼ਹੀਦਾਂ ਦਾ, ਮਾਵਾਂ ਦਾ, ਉਹਨਾਂ ਮਹਾਂਪੁਰਖਾਂ ਦਾ ਜ਼ਿਕਰ ਕਰਦੇ ਹਾਂ ਵੀ ਉਹਨਾਂ ਦੇ ਨਾਂ ਨੂੰ ਹੀ ਸਾਨੂੰ ਥਾਂ ਮਿਲ ਜਾਏ। ਉਹਨਾਂ ਦਾ ਜ਼ਿਕਰ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਆਪਣੇ ਵਾਸਤੇ ਹੀ ਪਾਇਆ ਨਾ ਗੁਰੂ ਦਾ, ਕਿ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਚਰਨਾਂ 'ਚ ਲੈ ਆਉਣ। ਅਰਦਾਸ ਵਿੱਚ ਏਡੀ ਵੱਡੀ ਤਾਕਤ ਹੈ ਜੇ ਅਸੀਂ ਮਨੋਂ ਤਨੋਂ ਗੁਰੂ ਮਹਾਰਾਜ ਦੇ ਚਰਨਾਂ ਨਾਲ ਜੁੜੀਏ। ਸੋ ਬਾਬੇ ਕਬੀਰ ਜੀ ਦੇ ਇਹਨਾਂ ਬੋਲਾਂ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਈਏ ਕਿ ਨਿਰਧਨ ਸਰਤਨ ਦੋਨੋਂ ਭਾਈ, ਪ੍ਰਭ ਕੀ ਕਲਾ ਨਾ ਮੇਟੀ ਜਾਈ, ਕਹਿ ਕਬੀਰ ਨਿਰਧਨ ਹੈ ਸੋਈ, ਜਾਂ ਕੈ ਹਿਰਦੈ ਨਾਮ ਨਾ ਹੋਈ।